ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ, ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਜਿਹੜਾ ਇੱਕੋ ਅੱਖਰ ਨਾਲ ਹੈ, ਮਾਂ। ਦੁਨੀਆ ਭਰ ਦੇ ਨਾਵਲਕਾਰਾਂ ਨੇ, ਸਾਹਿਤਕਾਰਾਂ ਨੇ ਬਹੁਤ ਕੁਝ ਲਿਖਿਆ ਮਾਂ ਬਾਰੇ, ਪਰ ਹਜੇ ਲਿਖਿਆ ਨਹੀਂ ਗਿਆ, ਪੂਰਾ ਨਹੀਂ ਲਿਖਿਆ ਗਿਆ ਮਾਂ ਬਾਰੇ। ਰੱਬ ਦਾ ਰੂਪ ਮਾਂ ਨੂੰ ਕਿਹਾ ਜਾਂਦਾ। ਸੋ ਮਾਂ ਬੋਲੀ ਜਿਹੜੀ ਮਾਂ ਨੇ ਪਹਿਲਾਂ ਬੋਲੀ ਸੀ, ਜਿਹੜੀ ਸਿਖਾਈ ਸੀ ਬੋਲਣੀ, ਲੋਰੀਆਂ ਜਿਹਦੇ ਚ ਮਿਲੀਆਂ ਤੇ ਵੈਣ ਜਿਹਦੇ ਚ ਪੈਣਗੇ। ਲੋਰੀਆਂ ਤੋਂ ਵੈਣ ਤੱਕ ਜੇ ਪੰਜਾਬੀ ਹੈ ਤਾਂ ਫਿਰ ਵਿੱਚ ਵਿਚਾਲੇ ਕਿਉਂ ਕੁਝ ਹੋਰ ਆ ਜਾਂਦਾ? ਸਿੱਖ ਲਓ, ਸਿੱਖਣ 'ਚ ਕੋਈ ਹਰਜ ਨਹੀਂ। ਦੁਨੀਆ ਭਰ ਦੀ ਮਾਧਿਅਮ ਨੇ, ਹੁਣ ਤਾਂ ਸਾਰਾ ਕੁਝ ਨੈਟ ਤੇ ਆ ਗਿਆ। ਸਿੱਖੋ ਜ਼ਰੂਰ, ਪਰ ਆਪਣੀ ਬੋਲੀ ਦੀ ਕੀਮਤ ਤੇ ਨਾ ਸਿੱਖੋ। ਮੈਂ ਕੋਈ ਇੱਥੇ ਕੋਈ ਤੁਹਾਨੂੰ ਕੋਈ ਸਿੱਖਿਆ ਦੇਣ ਨਹੀਂ ਆਇਆ, ਮੈਂ ਤਾਂ ਆਪ ਖੁਦ ਸਟੂਡੈਂਟ ਹਾਂ। ਹਰ ਵਕਤ ਬੰਦੇ ਨੂੰ ਸਟੂਡੈਂਟ ਬਣਿਆ ਰਹਿਣਾ ਚਾਹੀਦਾ। ਕੋਈ ਪਤਾ ਨਹੀਂ ਕਿਹੜੀ ਕਿਤਾਬ ਤੋਂ, ਕਿਹੜੇ ਅਖਬਾਰ ਚੋਂ ਕੀ ਦੇਖਣ ਨੂੰ, ਪੜ੍ਹਨ ਨੂੰ, ਸੁਣਨ ਨੂੰ ਮਿਲ ਜੇ। ਪਰ ਇੱਥੇ ਅੱਜ ਕਿਉਂਕਿ ਦਾਨਿਸ਼ਮੰਦ ਲੋਕ ਨੇ, ਇਲਮ ਨਾਲ ਸੰਬੰਧਿਤ ਲੋਕ ਨੇ, ਪ੍ਰੋਫੈਸਰ ਸਾਹਿਬਾਨ ਨੇ ਔਰ ਸਟੂਡੈਂਟ ਜਿਨ੍ਹਾਂ ਦੇ ਦਿਲ ਦੇ ਵਿੱਚ ਵਲਵਲਾ ਕੁਝ ਕਰਨ ਦਾ, ਉਹਨਾਂ ਚੋਂ ਬਹੁਤ ਸਾਰੇ ਇੱਥੇ ਸਟੇਜ ਤੇ ਹੋਣਗੇ, ਬਹੁਤ ਸਾਰੇ ਵੱਡੀਆਂ ਹੋਰ ਕੁਰਸੀਆਂ ਤੇ ਹੋਣਗੇ, ਬਹੁਤ ਸਾਰੇ ਰਾਜਨੀਤੀ 'ਚ ਹੋਣਗੇ, ਡਿਸੀਜਨ ਮੇਕਿੰਗ ਪਾਵਰ ਹੋਊਗੀ ਉਹਨਾਂ ਕੋਲੇ। ਤਾਂ ਇਹ ਇੱਕ ਸਮਝ ਲਓ ਅਪ੍ਰੈਂਟਿਸਸ਼ਿਪ ਹੋ ਰਹੀ ਹੈ। ਅਸੀਂ ਕੱਲ੍ਹ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਸੈਸ਼ਨ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਜੋ ਵਿਧਾਨ ਸਭਾ ਦਾ ਸੈਸ਼ਨ ਹੋਇਆ ਸੀ, ਉਹਦੇ ਵਿੱਚ ਲਿਜਾ ਕੇ ਉਹਨਾਂ ਨੂੰ ਉਸੇ ਤਰ੍ਹਾਂ ਰਿਹਰਸਲ, ਤੁਸੀਂ ਦੇਖਿਆ ਹੋਣਾ ਬਹੁਤ ਸਾਰਾ, ਕੋਈ ਬੱਚਾ ਮੁੱਖ ਮੰਤਰੀ ਬਣਿਆ, ਕੋਈ ਆਪੋਜੀਸ਼ਨ ਦਾ ਲੀਡਰ ਬਣਿਆ, ਕੋਈ ਐਮਐਲਏ ਬਣਿਆ, ਕੋਈ ਮੰਤਰੀ ਬਣਿਆ, ਸਵਾਲ ਹੋਏ, ਜਵਾਬ ਹੋਏ, ਤਾਂ ਕਿ ਬੱਚਿਆਂ ਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਣ ਲੱਗੇ ਕਿ ਕਿਵੇਂ ਹੁੰਦਾ। ਨਹੀਂ ਤਾਂ ਪਤਾ ਹੀ ਨਹੀਂ ਲੱਗਦਾ ਸੀਗਾ ਕਿ ਕਿਹਨੂੰ ਵੋਟਾਂ ਪਾਈ ਜਾਂਦੇ ਆ ਤੇ ਕਿੱਥੇ ਜਾਈ ਜਾਂਦੀਆਂ ਵੋਟਾਂ, ਇਹ ਜਿਹਾ ਖੂਹ ਕਿਹੜਾ ਹੈ ਜਿਹੜਾ ਭਰਦਾ ਹੀ ਨਹੀਂ ਵੋਟਾਂ ਨਾਲ। ਕਈ ਪੀੜ੍ਹੀਆਂ ਤੋਂ ਵੋਟਾਂ ਪਾ ਪਾ ਕੇ ਮਿੰਨਤਾਂ ਹੀ ਕਰੀ ਜਾਂਦੇ ਆ, ਉੱਥੇ ਹੀ ਰੱਖੇ ਹੋਏ ਆ, ਬਸ ਇੱਕ ਗੋਲ ਚੱਕਰ 'ਚ ਕਿਤੇ ਨਹੀਂ ਜਾਂਦੇ। ਪਾਤਰ ਸਾਹਿਬ ਦਾ ਸ਼ੇਰ ਹੈ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਬੱਸ ਦੇ ਕੰਡਕਟਰ ਵਰਗੀ ਹੋ ਗਈ ਹੈ ਜ਼ਿੰਦਗੀ, ਸਫ਼ਰ ਵੀ ਨਿੱਤ ਦਾ, ਜਾਣਾ ਵੀ ਨਹੀਂ ਕਿਤੇ, ਇੱਥੇ ਹੀ ਫਿਰਦੇ ਰਹਿੰਦੇ ਆ ਜੀ।
ਯੂਥ ਜਿਹੜਾ ਹੈ, ਬੜੀ ਪਾਵਰ ਹੈ। India is the youngest country on the earth. ਆਪਣਾ ਦੇਸ਼ ਸਭ ਤੋਂ ਨੌਜਵਾਨ ਮੁਲਕ ਹੈ ਜੀ ਧਰਤੀ ਤੇ, ਜਿੱਥੇ 60% ਤੋਂ ਜ਼ਿਆਦਾ 35 ਸਾਲ ਤੋਂ ਥੱਲੇ ਥੱਲੇ ਨੇ। ਇੰਨਾ ਹੋਰ ਕਿਸੇ ਮੁਲਕ ਕੋਲੇ ਇੰਨੀ ਪਾਪੂਲੇਸ਼ਨ ਯੂਥ ਦੀ ਹੈ ਨਹੀਂ। ਪਰ ਉਹ ਯੂਥ ਦੀ ਐਨਰਜੀ ਨੂੰ ਜੇ ਆਪਾਂ ਪੋਜ਼ਿਟਿਵ ਤਰੀਕੇ ਨਾਲ ਚੈਨਲਾਈਜ਼ ਕਰ ਲਾਂਗੇ ਤਾਂ ਦੇਸ਼ ਬਹੁਤ ਜ਼ਿਆਦਾ ਤਰੱਕੀ ਕਰ ਲੂ। ਪਰ ਜੇ ਉਹ ਯੂਥ ਭਟਕ ਗਿਆ ਜਾਂ ਉਹਨੂੰ ਕਿਸਮਤ ਤੇ ਛੱਡਤਾ ਜਾਂ ਉਹਨੂੰ ਕਿਤੇ ਆਰੇ ਨਾ ਲਾਇਆ ਗਿਆ ਕੰਮਕਾਰ ਤੇ, ਨਾ ਉਹਦੀ ਡਿਗਰੀਆਂ ਮੁਤਾਬਕ ਉਹਨੂੰ ਨੌਕਰੀ ਨਾ ਮਿਲੀ ਜਾਂ ਉਹਨੂੰ ਉਹਦੇ ਆਰਟ ਮੁਤਾਬਕ ਉਹਨੂੰ ਪਲੇਟਫਾਰਮ ਨਾ ਮਿਲਿਆ, ਤਾਂ ਫਿਰ ਉਹ ਇੱਧਰ ਉੱਧਰ ਭਟਕੂਗਾ, ਤਾਂ ਦੇਸ਼ ਲਈ ਹਾਨੀਕਾਰਕ ਵੀ ਹੋ ਸਕਦਾ।